ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। Australia ਦੇ ਰੂਲ ਬਦਲੇ ਨੇ, ਪਰ ਵਿਦਿਆਰਥੀਆਂ ਦੇ ਲਈ ਸਭ ਤੋਂ ਵੱਡੀ ਚਿੰਤਾ ਦਾ ਕਾਰਨ ਇਹ ਹੈ ਕਿ ਵਿਦਿਆਰਥੀ ਅਗਰ Australia ਤੋਂ ਰਿਫਿਊਜ਼ ਹੋ ਗਿਆ ਤੇ ਦੁਬਾਰਾ ਅਸੰਭਵ ਹੈ, ਅਸੰਭਵ ਵਰਗਾ ਕੰਮ ਹੈ ਦੁਬਾਰਾ ਵੀਜ਼ਾ ਲੈਣਾ। ਤੇ ਵਿਦਿਆਰਥੀ ਉਹਨਾਂ ਲੋਕਾਂ ਦੇ ਸ- ਝੂਠਾਂ ਤੋਂ ਬਚਣ ਜਿਹੜੇ ਕਹਿ ਦਿੰਦੇ ਨੇ ਕਿ ਹੁਣ ਫੰਡਾਂ ਦੀ ਲੋੜ ਨਹੀਂ, ਆਇਲਟਸ ਦੀ ਵੀ ਨਹੀਂ ਲੋੜ। ਅਸਲ 'ਚ ਯੂਨੀਵਰਸਿਟੀਆਂ ਬਿਨਾਂ ਪੈਸੇ ਤੋਂ ਤੇ ਬਿਨਾਂ ਆਇਲਟਸ ਤੋਂ ਸਟੂਡੈਂਟ ਨੂੰ ਕਿਉਂ ਪੜ੍ਹਾਉਣਗੀਆਂ ਤੇ ਵੀਜ਼ਾ ਕਿਉਂ ਮਿਲੂਗਾ? ਕਹਿਣ ਦਾ ਮਤਲਬ ਇਹ ਹੈ ਕਿ ਵਿਦਿਆਰਥੀ ਆਪਣਾ ਆਪ ਵਿਚਾਰ ਲੈਣ, ਕਿਤੇ Canada ਵਾਲਾ ਧੋਖਾ ਨਾ ਉਹਨਾਂ ਨਾਲ ਹੋਵੇ। ਤੇ ਪੂਰੀ ਕਲੈਰਿਟੀ, ਅਪਲਾਈ ਕਰਨਾ ਕਿਵੇਂ ਹੈ, ਫੰਡ, ਆਇਲਟਸ ਚਾਹੀਦੀ ਕਿੰਨੀ ਹੈ, ਪ੍ਰੋਸੈਸ ਕੀ ਹੈ। ਕਾਲ ਵੀ ਤੁਸੀਂ ਕਰ ਸਕਦੇ ਹੋ, ਪਰ ਤੁਸੀਂ ਬੈਟਰ ਹੈ ਕਿ ਤੁਸੀਂ ਅ, ਅਸੀਂ ਲਾਈਵ ਕਾਲ ਨੂੰ ਐਡਰੈਸ ਨਹੀਂ ਕਰਾਂਗੇ। ਅ, ਤੀਰਥ ਜੀ ਬਾਅਦ ਦੇ ਵਿੱਚ ਤੁਹਾਨੂੰ ਕਾਲ ਕਰ ਲੈਣਗੇ। ਵਿਸ਼ਾ ਇਹ ਹੈ ਵੀ Australia ਨੂੰ ਸਮਝਣ ਦੀ ਲੋੜ ਹੈ ਸਾਡੇ ਵਿਦਿਆਰਥੀਆਂ ਨੂੰ। ਜੇ ਅਸੀਂ ਲੈਵਲ ਦੋ 'ਚ ਗਏ ਹਾਂ, ਉਹਦਾ ਮਤਲਬ ਕੀ ਹੈ, Australia ਕੀ ਕਰਨਾ ਚਾਹੁੰਦਾ ਹੈ ਤੇ ਸਾਡੇ ਬਹੁਤ ਸਾਰੇ ਏਜੰਟ ਕੀ ਕਰਨਾ ਚਾਹੁੰਦੇ ਨੇ ਤੇ ਵਿਦਿਆਰਥੀ ਕੀ ਕਰਨਾ ਚਾਹੁੰਦੇ ਨੇ। ਸੋ ਵਿਦਿਆਰਥੀ ਆਪਣਾ ਇੰਟਰਸਟ ਉਹਦਾ ਖਿਆਲ ਰੱਖਣ। ਤੀਰਥ ਜੀ ਸਾਨੂੰ ਪੂਰੀ ਕਲੈਰਿਟੀ ਦੇਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਕੱਢਿਓ ਵਹਿਮ। ਬਹੁਤ ਸਾਰੇ ਵਿਦਿਆਰਥੀ ਸਾਡੇ Australia ਵਾਲੇ ਉਹ ਵਹਿਮ ਦਾ ਸ਼ਿਕਾਰ ਹੋ ਗਏ ਮੈਨੂੰ ਲੱਗਦਾ।
ਪਹਿਲੀ ਗੱਲ ਤਾਂ ਦੱਸ ਦੇਵਾਂ ਕਿ ਯੈਸ, ਇਹ ਜਿਹੜੀ ਸਰ ਨੇ ਗੱਲ ਕੀਤੀ ਨੇ, ਇਹ ਅਫਵਾਹ ਨਹੀਂ ਹੈਗੀ ਕਿ ਹਾਂ ਵੀ Australia ਨੇ ਜਿਹੜਾ ਇੰਡੀਆ ਨੂੰ ਕੰਟਰੀ ਨੂੰ ਲੈਵਲ ਦੋ ਚ ਵਿੱਚ ਕਰ ਦਿੱਤਾ। ਬਟ ਇਹ ਵੀ ਇਹਦਾ ਮਤਲਬ ਇਹ ਨਾ ਸਮਝ ਲਓ ਕਿ ਹੁਣ ਹੰਡਰਡ ਪਰਸੈਂਟ ਵੀਜ਼ਾ ਹੀ ਆਣਗੇ, ਤੇ ਇਹਦਾ ਮਤਲਬ ਇਹ ਵੀ ਨਹੀਂ ਹੈਗਾ, ਕਿਉਂਕਿ ਜਿਹੜਾ ਜਿੱਦਾਂ ਦੀਆਂ ਇਸ ਵੇਲੇ ਮਸ਼ਹੂਰੀਆਂ ਆ ਰਹੀਆਂ ਨਾ ਸਰ, ਕਿਤੇ ਨਾ ਕਿਤੇ ਨਾ ਸਾਡੇ ਕੋਲ ਵੀ ਬੱਚੇ ਲੈ ਕੇ ਆਉਂਦੇ ਆ ਕਿ ਬੱਚੇ ਕਹਿੰਦੇ ਜੀ ਸਰ ਫਲਾਣੇ ਵਾਲਾ ਤਾਂ ਬੰਦਾ ਤਾਂ ਇਹ ਕਹੀ ਜਾਂਦਾ, ਤੁਸੀਂ ਕਹਿੰਦੇ ਅੱਜ ਵੀ ਸਾਰੇ ਪੇਪਰ ਲੈ ਕੇ ਆਓ, ਅੱਜ ਵੀ ਇਹ ਚੀਜ਼ਾਂ ਲੈ ਕੇ ਆਓ, ਇਹ ਕਿੱਦਾਂ ਹੋ ਰਿਹਾ? ਕਿਉਂਕਿ ਨਾ ਜ਼ਿੰਦਗੀ ਦੀ ਇੱਕ ਨਾ ਜਿਹੜੀ ਬੜੀ ਮਤਲਬ ਕਹਿੰਦੇ ਨਾ ਹੈਗਾ ਵੀ ਆ ਹਿਊਮਨ ਸਾਈਕੋਲੋਜੀ ਵੀ ਆਪਾਂ ਇਹਨੂੰ ਕਹਿ ਦਿੰਦੇ ਆ ਕਿ ਜਦੋਂ ਦੁਕਾਨਦਾਰ ਸਾਹਮਣੇ ਵਾਲੇ ਬੰਦੇ ਨੂੰ ਉਹ ਚੀਜ਼ ਕਵੇ ਜੋ ਸਾਹਮਣੇ ਵਾਲਾ ਬੰਦਾ ਸੁਣਨਾ ਚਾਹੁੰਦਾ ਹੋਵੇ ਨਾ, ਤੇ ਫਿਰ ਉਹ ਬੰਦਾ ਨਾ ਵਧੀਆ ਲੱਗਣ ਲੱਗ ਪੈਂਦਾ ਤੇ ਉਹਦੀ ਚੀਜ਼ ਲੈਣ ਦੇ ਜਿਹੜੇ ਚਾਂਸਸ ਵੀ ਵੱਧ ਜਾਂਦੇ ਆ। ਜਿੱਦਾਂ ਦੀਆਂ ਇਸ ਵੇਲੇ ਮਸ਼ਹੂਰੀਆਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਦੁਬਈ ਨਾਲੋਂ ਵੀ ਸੌਖਾ Australia ਦਾ ਵੀਜ਼ਾ ਵਾ ਹੈਗਾ, ਕਿਉਂ ਸਰ ਕਿਹਾ ਗਿਆ ਵੀ ਸੌਖਾ? ਕਿਉਂਕਿ ਇੱਦਾਂ ਹੀ ਕਿਹਾ ਜਾਂਦਾ ਨਾ ਜੀ ਫਾਈਨੈਂਸ਼ੀਅਲ ਚਾਹੀਦੇ ਆ, ਨਾ ਹੀ ਕਹਿੰਦੇ ਜੀ ਆਈਐਲਟਸ ਪੀਟੀਈ ਚਾਹੀਦੀ ਆ। ਮਤਲਬ ਕਿ ਚਾਹੀਦਾ ਕੀ? ਇਹਦਾ ਮਤਲਬ ਤਾਂ ਆਪਾਂ ਇਹ ਵੀ ਕੱਢ ਸਕਦੇ ਆ ਨਾ ਕਿ ਬੱਚੇ ਦੇ ਨਾਲ ਨਾਲ ਕੀ ਹੁਣ ਮਾਪੇ ਵੀ ਜਾਣਗੇ, ਕਿ ਉਹ ਵੀ ਜਾ ਸਕਦੇ, ਕਿਉਂਕਿ ਜਦ ਰਿਕੁਆਇਰਮੈਂਟ ਹੀ ਨਹੀਂ ਅਗਲੇ ਕਹਿੰਦੇ ਜੀ ਕੋਈ ਹੈਗੀ ਜੀ ਕਿ Australia ਨੇ ਤੇ ਤੜਾ ਤੜਾ ਵੀਜ਼ੇ ਦੇ ਦੇਣੇ, ਆ ਜਾਓ। ਬਟ ਇੱਕ ਚੀਜ਼ ਨਾ ਖਿਆਲ ਰੱਖਿਓ, ਇਹ ਸਾਡਾ ਤਜਰਬਾ, ਤੇ ਮੈਂ ਤਾਂ ਕਹੂੰਗਾ ਇਕੱਲਾ ਸਾਡਾ ਤਜਰਬਾ ਨਹੀਂ, ਤੁਸੀਂ ਆਨਲਾਈਨ ਚੈੱਕ ਕਰਕੇ ਦੇਖਿਓ, ਜਿੱਦਾਂ ਸਰ ਨੇ ਵੀ ਕਿਹਾ Australia ਨੇ ਇੱਕ ਮੌਕਾ ਦੇਣਾ, ਦੁਬਾਰਾ ਤੇ ਫਿਰ ਗੱਲਾਂ ਹੀ ਰਹਿ ਜਾਣਗੀਆਂ। ਕਿਉਂਕਿ ਜੇ ਮੈਂ ਵੀ ਆਪਣੀ ਗੱਲ ਕਰਾਂ, ਪਿਛਲੇ ਇੰਨੇ ਸਾਲਾਂ ਦੇ ਲੰਬੇ ਕਰੀਅਰ 'ਚ ਉਂਗਲਾਂ ਤੇ ਗਿਣ ਸਕਦਾ ਕਿੰਨੇ ਰਿਫਿਊਜ਼ਲ ਵਾਲੇ ਕੇਸਿਸ ਦੇ ਬਾਅਦ 'ਚੋਂ ਵੀਜ਼ਾ ਲੱਗੇ।
ਇਹਦੇ ਪਿੱਛੇ ਵੀ ਇੱਕ ਰੀਜ਼ਨ ਹੈਗੀ ਆ। ਕਿਉਂ ਰੀਜ਼ਨ ਹੈਗਾ ਵਾ? Australia ਹਰ ਛੇ ਮਹੀਨੇ ਬਾਅਦ ਆਪਣੇ ਆਪ ਨੂੰ ਆਡਿਟ ਕਰਦਾ। ਆਡਿਟ ਸਮਝਦੇ? ਸਾਰਾ ਲੇਖਾ ਜੋਖਾ ਦੇਖਿਆ ਜਾਂਦਾ, ਜਿੱਦਾਂ ਕਿ ਉਹਨਾਂ ਨੇ ਹੁਣ ਕੀਤਾ ਨਾ, ਜਦੋਂ ਕਿ ਉਹਨਾਂ ਨੇ ਇੰਡੀਆ ਜਦੋਂ ਕਿ ਤੀਹ ਸਤੰਬਰ ਨੂੰ ਕੀਤਾ ਹੈਗਾ ਤੇ ਇੰਡੀਆ ਦਾ ਲੈਵਲ ਉਹਨਾਂ ਨੇ ਉੱਪਰ ਵਧਾਤਾ। ਜਾਂ ਦੁਬਾਰਾ ਆਡਿਟ ਕਦੋਂ ਹੋਣਾ? ਇਕੱਤੀ ਮਾਰਚ ਨੂੰ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਐਮਬੈਸੀ ਨੇ ਫਾਈਨੈਂਸ਼ੀਅਲਸ ਤੇ ਜਿਹੜੀ ਜਿਹੜੀ ਆਇਲਟਸ ਦੀ ਜਿਹੜੀ ਰਿਕੁਆਇਰਮੈਂਟ ਆ, ਉਹ University ਆਪਣੇ ਸਿਰੋਂ, ਮੈਂ ਤਾਂ ਕਹੂੰਗਾ ਕਿ ਨਾ ਜੇ ਆਪਾਂ ਆਪਣੇ ਕਿਸੇ ਬੱਚੇ ਦੀ ਜਾਂ ਕਿਸੇ ਲੱਗੇ ਆਪਣੇ ਕਿਸੇ EMPLOYEE ਦੀ ਆਪਾਂ ਜ਼ਿੰਮੇਵਾਰੀ ਵਧਾ ਦਿੰਦੇ ਕਿ ਭਰਾ ਤੇਰੀ ਜ਼ਿੰਮੇਵਾਰੀ ਹੈਗੀ ਆ, ਤੇ ਉਹਦੀ ਜ਼ਿੰਮੇਵਾਰੀ ਵਧਾਤੀ, ਆਪਣੀ ਘਟਾਈ ਆ। ਬਟ ਇਹਦਾ ਮਤਲਬ ਇਹ ਥੋੜ੍ਹਾ ਕਿ ਮਾਪੇ ਆਪਣੇ ਬੱਚੇ ਨੂੰ ਕਦੀ ਪੁੱਛੇਗਾ ਹੀ ਨਹੀਂ ਬਾਅਦ ਚੋਂ ਕਿ ਹਾਂ ਵੀ ਭਰਾ ਹੁਣ ਦੱਸ ਕਿੱਦਾਂ ਵੀ ਲੇਖਾ ਜੋਖਾ। ਸੋ ਇਹ ਚੀਜ਼ ਮੈਂ ਤੁਹਾਨੂੰ ਤਾਂ ਕਹਿਣਾ ਚਾਹੂੰਗਾ ਕਿ ਛੇ ਮਹੀਨੇ ਆਏ ਲਓ ਕਿ ਇਕੱਤੀ ਮਾਰਚ ਨੂੰ ਜਦੋਂ ਦੁਬਾਰਾ ਆਡਿਟ ਹੋਣਾ, Universities ਨੂੰ ਲੇਖਾ ਜੋਖਾ ਦੇਣਾ ਪੈਣਾ, ਭਰਾ ਕਿੰਨੇ ਕਿੰਨੀਆਂ ਸੀਓਈ ਦਿੱਤੀਆਂ ਸੀਗੀਆਂ ਤੇ ਕਿੰਨੇ ਤੇਰੇ ਵੀਜ਼ੇ ਆਏ, ਕਿੰਨੀਆਂ ਤੇਰੀਆਂ ਰਿਫਿਊਜ਼ਲਸ ਆਈਆਂ ਤੇ ਕਿੰਨੇ ਬੱਚੇ ਤੇਰੇ ਉੱਥੇ ਜਿਹੜੇ ਪੜ੍ਹੇ ਹੈਗੇ ਆ। ਤੇ ਇਹਦਾ ਮਤਲਬ ਇਹ ਹੈਗਾ ਵਾ ਕਿ ਜਿੱਦਾਂ ਨਾ ਕਹਿੰਦੇ ਬਿਨਾਂ ਫਾਈਨੈਂਸ਼ੀਅਲ ਤੋਂ ਆਪਾਂ ਨੂੰ ਕੀ ਲੱਗਦਾ ਕਿ Universities ਮੇਰੇ ਤੋਂ ਕੋਈ ਪੁੱਛੂਗੀ ਨਹੀਂ, Universities ਮੇਰੀ ਕੀ ਦੇਖੂਗੀ ਨਹੀਂ ਕਿ ਮੈਂ ਉੱਥੇ ਜਾ ਕੇ ਪੜ੍ਹਨ ਲਾਇਕ ਹੈ ਜਾਂ ਨਹੀਂ ਪੜ੍ਹੂੰਗਾ, ਮੈਂ ਕਿੱਦਾਂ ਆਪਣੀਆਂ ਫੀਸਾਂ ਦਊਂਗਾ। ਤੇ ਆਪਾਂ ਨੂੰ ਵੀ, ਮੈਨੂੰ ਇੱਕ ਗੱਲ ਦੱਸੋ, ਸਾਰਿਆਂ ਨੂੰ ਇਹ ਚੀਜ਼ ਪਤਾ, University ਨੂੰ ਵੀ ਕੀ ਫਾਇਦਾ ਹੋਏਗਾ ਜੇ ਇਕੱਲਾ ਵੀਜ਼ਾ ਲੱਗ ਗਿਆ, ਬੱਚਾ ਜਾਂਦਾ ਹੀ ਉੱਥੇ ਇੱਧਰ ਉੱਧਰ ਕਿਤੇ ਹੋਰ ਚਲਾ ਗਿਆ, ਚੇਂਜ ਕਰਾ ਲਿਆ, University ਵੀਜ਼ਾ ਨਾ ਤੱਕ ਰਹਿ ਗਈ। ਹਰ ਬੰਦਾ, ਮੈਂ ਕਹਿੰਦਾ ਹੁੰਦਾ, ਜਿੰਨਾ ਮਰਜ਼ੀ ਚੰਗਾ ਹੋਵੇ ਪਰ ਉਹ ਆਪਣਾ ਘਰ ਪਹਿਲੋਂ ਦੇਖਦਾ। ਸੋ Universities ਨੇ ਇਹ ਚੀਜ਼ਾਂ ਦੇਖਣੀਆਂ ਦੇਖਣੀਆਂ। ਬਟ ਹਾਂ, ਇਹ ਵੀ ਚੀਜ਼ ਮੈਂ ਤਾਂ ਕਹੂੰਗਾ, ਕਹਿਣਾ ਚਾਹੂੰਗਾ, ਡਰ ਨਾ ਜਾਇਓ। ਤੁਹਾਨੂੰ ਲੱਗਾ ਹੋਵੇ ਕਿ ਸ਼ਾਇਦ ਪਤਾ ਨਹੀਂ ਇਹ ਨੈਗੇਟਿਵ ਕਰ ਰਿਹਾ, Australia ਲੀਨੀਐਂਟ ਜ਼ਰੂਰ ਹੋਣਗੀਆਂ Universities. ਗੁੱਡ ਨਿਊਜ਼ ਪਤਾ ਕੀ ਹੈਗੀਆਂ? ਉਹ Universities ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕੀ ਕਹਿ ਰਹੀਆਂ ਸੀਗੀਆਂ ਕਿ ਸਾਨੂੰ ਇੰਨੇ ਪੁਰਾਣੇ ਫੰਡ ਚਾਹੀਦੇ ਜੀ, ਸਾਨੂੰ ਤਾਂ ਛੇ ਮਹੀਨੇ ਪੁਰਾਣੇ ਫੰਡ ਚਾਹੀਦੇ, ਪੈਸੇ ਆਏ ਕਿੱਥੋਂ ਜੀ, ਪੂਰਾ ਸੋਰਸ ਚਾਹੀਦਾ, ਸਾਨੂੰ ਬਾਰਾਂ ਤੋਂ ਪੰਦਰਾਂ ਲੱਖ ਦੀ ਇਨਕਮ ਚਾਹੀਦੀ ਆ। ਹਾਂ, ਉਹਦੇ 'ਚ ਜਿਹੜੀਆਂ ਕਿ ਜਿਹੜੀਆਂ ਵੈਸੇ ਜਿਹੜੀ Universities ਹੈਗੀਆਂ, ਉਹਨਾਂ ਨੇ ਰਿਲੈਕਸੇਸ਼ਨ ਦਿੱਤੀ ਆ ਕਿ ਜੇ ਤੁਸੀਂ ਹੁਣ ਪੈਸੇ ਜਿਹੜੇ ਹੈਗੇ ਆ, ਤੁਸੀਂ ਚਾਹੇ ਫਰੈਸ਼ ਵੀ ਹੈਗੇ ਆ, ਸੋਰਸ ਆਫ ਇਨਕਮ ਆ, ਜੈਨੂਅਨ ਪ੍ਰੂਫ ਹੈਗਾ, ਤੁਸੀਂ ਬਿਲਕੁਲ ਜਿਹੜਾ ਕੀ ਆ ਵਧੀਆ University ਦੇ ਵਿੱਚ ਆਪਣਾ ਕੀ ਅਪਲਾਈ ਕਰਕੇ ਵੀਜ਼ਾ ਦੀ ਉਮੀਦ, ਲੈਵਲ ਟੂ ਦਾ ਫਾਇਦਾ ਚੱਕ ਸਕਦੇ ਆ। ਇਹ ਚੀਜ਼ ਅਸੀਂ ਬਾਰ-ਬਾਰ ਹਰ ਮੰਚ ਤੇ ਜਿਹੜੀ ਕਿ ਨਾ ਅਵੇਅਰ ਕਰ ਰਹੇ ਆ। ਇਹ ਨਾ ਹੋਵੇ ਕਿਤੇ ਜਿਹੜਾ ਇੰਡੀਆ ਲੈਵਲ ਟੂ ਦਾ ਫਾਇਦਾ ਸਿਰਫ ਤੁਹਾਡੇ ਸਲਾਹਕਾਰ ਨੂੰ ਹੋ ਜਾਵੇ, ਉਹ ਅਗਲਾ ਆਪਣੀਆਂ ਰੋਟੀਆਂ ਸੇਕ ਲੇ, ਤੁਹਾਡਾ ਵੀਜ਼ਾ ਭਾਵੇਂ ਆਵੇ ਨਾ ਆਵੇ, ਕਿਉਂਕਿ ਇਸ ਵੇਲੇ ਮਾਰਕੀਟ ਦੇ ਵਿੱਚ ਸਾਰਾ ਕੁਝ ਹੀ ਚੱਲਿਆ ਜਾ ਰਿਹਾ। Australia ਨੂੰ ਦਾ ਲੈਵਲ ਇੰਨਾ ਕਿਹੜੇ ਮਸ਼ਹੂਰੀਆਂ ਦੇ ਵਿੱਚ ਥੱਲੇ ਸਿੱਟਿਆ ਜਾ ਰਿਹਾ, ਜਿਹੜੀ ਕਿਤੇ ਨਾ ਕਿਤੇ ਗੱਲਾਂ ਹੀ ਰਹਿ ਜਾਣੀਆਂ। ਸੋ ਬਚ ਲਓ ਜਿੰਨਾ ਬਚ ਹੋ ਸਕਦਾ। ਸੋ ਰਿਕੁਆਇਰਮੈਂਟ ਤਾਂ ਪੂਰੀ ਕਰਨੀ ਹੀ ਪੈਣੀ ਆ ਜੇ ਆਪਾਂ ਵੀਜ਼ੇ ਦੀ ਉਮੀਦ ਕਰਨੀ ਆ। ਹਾਂ, ਜੇ ਆਪਾਂ ਕਿਸੇ ਦੀਆਂ ਜੇਬਾਂ ਭਰਨੀਆਂ ਤੇ ਬਿਲਕੁਲ ਜੋ ਤੁਸੀਂ ਕਰ ਸਕਦੇ ਆ। ਬਟ ਇੱਕ ਚੀਜ਼ ਤੁਹਾਨੂੰ ਮੈਂ ਇਹ ਵੀ ਕਹਿ ਦੇਵਾਂ ਤੇ ਤੁਹਾਡੇ ਨਾਲ ਅਸੀਂ ਡੱਲਾ ਜੀ ਨਾਲ ਇੱਥੇ ਮੈਂ ਇੱਕ ਡਿਕਲੇਅਰ ਵੀ ਕਰਨਾ ਚਾਹੂੰਗਾ, ਕਿਉਂਕਿ ਸਾਡੇ ਪੰਜਾਬੀ ਨਾ ਸਾਨੂੰ ਉਹਨਾਂ ਨੂੰ ਕਹਿੰਦਾ ਕਿ ਨਾ ਐਂਡ ਆਫ ਦਾ ਡੇ ਜਿੰਨੀਆਂ ਮਰਜ਼ੀ ਅਸੀਂ ਵੀ ਗੱਲਾਂ ਕਰ ਲਈਏ, ਕਿਉਂਕਿ ਜੇ ਐਂਡ ਆਫ ਦਾ ਡੇ ਬੱਚੇ ਦਾ ਵੀਜ਼ਾ ਨਹੀਂ ਆਇਆ ਨਾ ਤੇ ਕਿਸੇ ਕੰਮ ਦੇ ਨਹੀਂ, ਮੈਂ ਤਾਂ ਕਹੂੰਗਾ ਕਿ ਸਾਡੀ ਸਲਾਹ ਵੀ ਕਿਸੇ ਕੰਮ ਦੀ ਨਹੀਂ ਹੈਗੀ। ਪਰ ਜਦ ਤੱਕ ਅਸੀਂ ਇਹ ਨਹੀਂ ਸਮਝਦੇ ਕਿ ਸਾਹਮਣੇ ਵਾਲੇ ਦੇ ਹੱਥ ਵੀਜ਼ਾ ਨਹੀਂ ਹੈਗਾ, ਤੇ ਕਿਤੇ ਨਾ ਕਿਤੇ ਆਪਾਂ ਆਪਣਾ ਨੁਕਸਾਨ ਕਰਾਉਣ ਨੂੰ ਤਿਆਰ ਬੈਠੇ ਆ। ਸੋ ਉਹਦੇ ਵਾਸਤੇ ਇੱਕ ਸੋਲੂਸ਼ਨ ਲੈ ਕੇ ਆਏ ਆ। ਜੇ ਤੁਹਾਡਾ ਵੀਜ਼ਾ ਲੱਗੇਗਾ, then ਜਿਹੜਾ ਫਾਇਦਾ ਹੋਏਗਾ ਦੋਨਾਂ ਤਰ੍ਹਾਂ ਦਾ ਹੋਏਗਾ। ਸਾਡੀ ਫੀਸ ਵੀ ਬਾਅਦ ਚ ਹੋਏਗੀ, ਪੇ ਆਫਟਰ ਵੀਜ਼ਾ ਵੀ ਤੁਸੀਂ ਕਰ ਸਕਦੇ ਆ। ਤੇ ਅੱਜ ਮੈਂ ਇੱਕ ਹੋਰ ਅਨਾਉਂਸਮੈਂਟ ਕਰਦਾ, pay after visa means proper pay after visa, ਚਾਹੇ ਆਰਟਸ ਦਾ ਬੱਚਾ ਕਿਉਂ ਨਾ ਹੋਵੇ, ਕਿਉਂਕਿ ਪੰਜਾਬ 'ਚ ਨਾ ਆਰਟਸ ਦੇ ਬੱਚਿਆਂ ਨਾਲ ਪੈਕੇਜ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਨੂੰ Private Colleges 'ਚ ਪਾਇਆ ਜਾਂਦਾ। ਅਸੀਂ ਜੇ ਆਰਟਸ ਵਾਲਾ ਬੱਚਾ ਕਰਾਂਗੇ, ਘੱਟੋ ਘੱਟ ਅਸੀਂ ਉਹਨੂੰ ਲੈਵਲ ਟੂ ਦੇ ਵਿੱਚ ਜਿਹੜਾ ਕਿ ਆਪਣੇ ਵੱਲੋਂ ਪਾਉਣ ਦੀ ਕੋਸ਼ਿਸ਼ ਕਰਾਂਗੇ, then ਜਿਹੜਾ ਕਿ ਉਹਨਾਂ ਪੈਕੇਜ ਕਰਾਂਗੇ। ਹਾਂ, ਅੰਬੈਸੀ ਫੀਸ ਵੀ ਵਿੱਚ ਹੋਊਗੀ, ਮੀਨਸ ਇੱਕ ਰੁਪਈਆ ਦਾ ਵੀ ਰਿਸਕ ਕਿਸੇ ਵੀ ਬੱਚੇ ਦੇ ਕੋਲੋਂ ਨਹੀਂ ਲਵਾਂਗੇ। ਤੇ ਜਿਹੜਾ ਸਾਡਾ ਜਿਹੜਾ ਪੈਕੇਜ ਹੋਵੇਗਾ ਨਾ, ਉਹ ਬੱਚੇ ਦੇ ਸਾਹਮਣੇ ਬਹਿ ਕੇ ਡਿਸਾਈਡ ਕੀਤਾ ਜਾਏਗਾ। ਕੋਈ ਇਹ ਨਹੀਂ ਕਿ ਮੂਲਧਨ ਸੌ ਕਿ ਇੰਨਾ ਕਰ ਲਾ ਕਿ ਬੱਚੇ ਦੀ ਫੀਸ ਇੰਨੀ ਗਈ ਜੇ ਇੰਨੀ ਗਈ, ਤੇ ਅਸੀਂ ਬੱਚੇ ਦੇ ਨਾਲ ਦੱਸ ਕੇ, ਭਰਾ ਪੁੱਤ ਤੇਰੀ ਇੰਨੀ ਫੀਸ ਚੱਲੀ ਆ, ਤਾਂ ਕਿ ਬੱਚਾ ਇਕੱਲਾ ਵੀਜ਼ਾ ਨਹੀਂ, ਉੱਥੇ ਪਹੁੰਚ ਕੇ ਵੀ ਨਾ ਉੱਥੇ ਵੀ ਜਿਹੜਾ ਕਿ ਯਾਦ ਕਰੇ ਕਿ ਹਾਂ ਵੀ ਆਇਆ, ਤੇ ਆਪਣੀ ਅੱਗੇ ਪੜ੍ਹਾਈ ਦੇ ਵਿੱਚ ਫੋਕਸ ਕਰ ਸਕੇ। ਕਿਉਂਕਿ ਇੱਕ ਚੀਜ਼ ਨਾ ਸਾਰੇ ਬੱਚਿਆਂ ਨੂੰ ਮੈਂ ਕਹੂੰਗਾ ਸਾਵਧਾਨ ਹੋ ਜਿਓ, Australia ਦੇ ਵਿੱਚ ਇਕੱਲਾ ਵੀਜ਼ਾ ਨਹੀਂ, ਵੀਜ਼ੇ ਤੋਂ ਬਾਅਦ ਜੇ ਸੈੱਟ ਹੋਣਾ ਤੇ ਪੜ੍ਹਨਾ ਪੈਣਾ, ਤੇ ਜੇ ਪੜ੍ਹੋਗੇ ਤਾਂ ਹੀ ਧਿਆਨ ਦੋਗੇ। ਜੇ ਪਹਿਲੋਂ ਪੈਕੇਜ ਦੇ ਵਿੱਚ ਲੱਖਾਂ ਰੁਪਏ ਜਾਂ ਆਪਣੀਆਂ ਜ਼ਮੀਨਾਂ ਵੇਚ ਕੇ ਜਿਹੜੇ ਪੈਸੇ ਨਾ ਗਵਾਏ ਹੋਏ, ਸਹੀ ਤਰੀਕੇ ਨਾਲ ਪੈਕੇਜ ਵਾਸਤੇ ਤੁਸੀਂ ਸਾਡੇ ਇਸੇ ਪਿਨੈਕਲ ਦੇ ਡਿਸਪਲੇ ਹੁੰਦੇ ਨੰਬਰ ਤੇ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ, ਪਰਿਵਾਰ ਦੇ ਨਾਲ ਆਓ ਸਾਡੇ। ਮੈਂ ਤਾਂ ਕਹੂੰਗਾ ਇਦਾਂ ਦੇ ਸਵਾਲ ਪੁੱਛੋ ਪ੍ਰੋਪਰ, ਮੈਂ ਤਾਂ ਕਹੂੰਗਾ ਕਿ ਸਾਰੇ ਡਾਊਟ ਕਲੀਅਰ ਕਰਕੇ then ਆਪਣੇ ਬੱਚੇ ਦੀ ਕਿਸਮਤ ਜਿਹੜੀ ਕਿ ਸਾਡੇ ਹੱਥਾਂ 'ਚ ਦੇ ਕੇ ਜਾਓ।
ਬਿਲਕੁਲ ਠੀਕ ਹੈ ਜੀ। ਔਰ ਜ਼ਮੀਨ ਨਹੀਂ ਕਿਸੇ ਨੇ ਵੇਚਣੀ, ਇਹ ਜ਼ਰੂਰ ਖਿਆਲ ਰੱਖੋ। ਜ਼ਮੀਨ, ਘਰ, ਜਾਇਦਾਦ ਵੇਚ ਕੇ ਨਾ ਜਾਓ।
ਐਜੂਕੇਸ਼ਨ ਲੋਨ ਲੈ ਕੇ ਜਾਓ, ਕਿਉਂਕਿ ਐਜੂਕੇਸ਼ਨ ਡਿਗਰੀਜ਼ ਹੈਗੀਆਂ, ਤੁਹਾਨੂੰ ਐਜੂਕੇਸ਼ਨ ਲੋਨ ਲਈ ਵੀ ਤੁਸੀਂ ਐਲੀਜੀਬਲ ਹੋ ਸਕਦੇ, ਤਾਂ ਹੀ ਹੋਵੋਗੇ ਜੇ ਵਧੀਆ University 'ਚ ਵਧੀਆ ਏਜੰਟ ਤੋਂ ਐਡਮਿਸ਼ਨ ਲੈ ਕੇ ਜਾਓਗੇ ਤਾਂ।
ਐਜੂਕੇਸ਼ਨ ਲੋਨ ਲੈ ਲਓ, ਹਾਂ ਬਿਲਕੁਲ। ਔਰ ਇਹ ਨਹੀਂ ਹੁਣ ਸੋਚਣਾ Canada ਦੀ ਤਰ੍ਹਾਂ ਵੀ ਉੱਥੇ ਜਾ ਕੇ ਕੋਈ ਜੁਗਾੜ ਪੱਤਾ ਕਰ ਲਾਂਗੇ। Australia 'ਚ ਇਹ ਜੁਗਾੜ ਚੱਲਦੇ ਨਹੀਂ। ਸੋ ਇਸ ਕਰਕੇ ਜਿਹੜੇ ਤਾਂ ਪੜ੍ਹਨ ਵਾਲੇ ਨੇ ਉਹੀ ਜਾਇਓ। ਜਿਹਨੂੰ ਲੱਗਦਾ ਵੀ ਪੜ੍ਹਾਈ Australia ਜਾ ਕੇ ਨਹੀਂ ਹੋਣੀ, ਉਹ ਚੰਗੀ ਗੱਲ ਹੈ, ਮੇਰੇ ਵਾਂਗ ਇੱਥੇ ਹੀ ਕਿਤੇ ਪੜ੍ਹ ਲਓ। ਬਹੁਤ ਧੰਨਵਾਦ।